ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਘੱਲ ਕਲਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਸ਼ਹਿਰ ਮੋਗਾ ਹੀ ਰਹਿ ਜਾਂਦਾ। ਜਦੋਂ ਆਪਾਂ ਮੋਗੇ ਤੋਂ ਫਿਰੋਜ਼ਪੁਰ ਰੋਡ ਨੂੰ ਜਾਵਾਂਗੇ ਤਾਂ ਪਹਿਲਾ ਪਿੰਡ ਘੱਲ ਕਲਾਂ ਹੀ ਆਉਂਦਾ ਜੀ। ਨੇੜੇ ਪਿੰਡ ਡਗਰੂ ਵੀ ਰਹਿ ਜਾਂਦਾ ਜੀ, ਡਰੋਲੀ ਭਾਈ ਵੀ ਨੇੜੇ ਆ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਵੀਰ ਹੋਣੀ ਆਪ ਤਾਂ ਜੀ ਬਾਹਰ ਉੱਠ ਗਏ ਆ, ਤੇ ਜਿਹੜੇ ਵੀਰ ਤੋਂ ਆਪਾਂ ਡਿਟੇਲ ਲੈ ਕੇ ਦੇਵਾਂਗੇ ਜੀ, ਸਾਂਭ ਸੰਭਾਲ ਹੁਣ ਇਹ ਵੀਰ ਕਰਦਾ ਜੀ, ਕਿਉਂਕਿ ਇਹ ਕੁਝ ਸਮੇਂ ਵਾਸਤੇ ਬਾਈ ਹੋਣੀ ਬਾਹਰ ਗਏ ਆ ਜੀ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤੁਹਾਨੂੰ ਨਗ ਫਿੱਟ ਬਹਿੰਦਾ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਤਰਸੇਮ ਸਿੰਘ ਜੀ, ਪਿੰਡ ਘੱਲ ਕਲਾਂ, ਨੇੜੇ ਕੋਆਪਰੇਟਿਵ ਸਟੱਡੀ ਸਟੋਰ।
ਪਿੰਡ ਜੀ? ਠੀਕ ਹੈ ਜੀ।
ਤੇ ਅਠਾਨਵੇਂ ਸੱਤ ਤਿਹੱਤਰ ਤਰਾਨਵੇਂ ਜ਼ੀਰੋ ਨੜਿਨਵੇਂ ਜੀ।
ਮੋਬਾਈਲ ਨੰਬਰ ਜੀ? ਠੀਕ ਆ। ਬਾਈ ਹੁਣੀ ਆਪ ਬਾਹਰ ਉੱਠ ਗਏ ਆ ਜੀ, ਤੇ ਹੁਣ ਆਪਾਂ ਪਸ਼ੂ ਸਾਂਭਦੇ ਆ ਜੀ?
ਹਾਂਜੀ। ਹਾਂਜੀ ਹਾਂਜੀ।
ਠੀਕ ਆ। ਜਿਹੜੀ ਵੀਰੇ ਡੱਬੀ ਵੈੜ ਵੇਚਣੀ, ਸੂਆ ਕਿੰਨਵਾਂ ਜੀ?
ਸੂਆ ਦੂਜੇ ਸੂਏ ਸੂਣਾ ਜੀ ਇਹਨਾਂ ਨੇ।
ਠੀਕ ਆ।
ਹਾਂਜੀ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਵਾ ਜੀ ਉਹਨਾਂ ਦੇ ਦੱਸਣ ਦੇ ਹਿਸਾਬ ਨਾਲ ਪੰਦਰਾਂ ਦਿਨ ਆ ਤੇ ਹੋ ਸਕਦਾ ਪੰਜ ਸੱਤ ਦਿਨ ਇੱਧਰ ਉੱਧਰ ਹੋ ਸਕਦੇ ਆ।
ਜਾਣੀ ਦਸ ਵੀ ਲਿਜਾ ਸਕਦੀ ਹੈ ਤੇ ਵੀਹ ਵੀ ਲਿਜਾ ਸਕਦੀ ਹੈ।
ਹਾਂਜੀ ਹਾਂਜੀ ਹਾਂਜੀ।
ਮਾਲਕਾਂ ਨੇ ਪੰਦਰਾਂ ਕਹਿ ਕੇ ਦੱਸਿਆ, ਕਿਉਂਕਿ ਵੀਰ ਹੁਣੀ ਬਾਹਰ ਆ, ਉਹਨਾਂ ਨੇ ਜਿਵੇਂ ਦੱਸਤਾ।
ਪੰਦਰਾਂ ਕੇ, ਹਾਂਜੀ।
ਦੁੱਧ ਕਿੰਨਾ ਚੋਇਆ ਜੀ?
ਦੁੱਧ ਪਿਛਲੇ ਪਹਿਲੇ ਸੂਏ ਪੰਦਰਾਂ ਲੀਟਰ ਚੋਇਆ ਜੀ ਇਹਦਾ ਜੀ।
ਠੀਕ ਆ। ਥਣਾਂ ਦੀ ਡਨ ਆ ਜੀ?
ਹਾਂਜੀ।
ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ ਜੀ। ਡੇਟ ਮੁਤਾਬਕ ਸਮਾਂ ਜਿਹੜਾ ਪਿਆ ਜੀ, ਉਹ ਮਾਲਕਾਂ ਦੇ ਦੱਸਣ ਮੁਤਾਬਕ ਤਾਂ ਪੰਦਰਾਂ ਦਿਨ ਆ ਜੀ। ਬਾਈ ਕਹਿੰਦਾ ਪੰਜ ਦਿਨ ਘੱਟ ਵੀ ਸਕਦੇ ਆ, ਪੰਜ ਦਿਨ ਵੱਧ ਵੀ ਸਕਦੇ ਆ, ਕਿਉਂਕਿ ਜਿਵੇਂ ਉਹਨਾਂ ਨੇ ਡਿਟੇਲ ਦੱਸਤੀ ਆ ਉਵੇਂ ਬਾਈ ਹੁਣਾਂ ਨੇ ਦੱਸਤੀ ਆ, ਉਹ ਤੁਸੀਂ ਆਪਦੀ ਜੱਜਮੈਂਟ ਆਪ ਲਾ ਲਿਓ ਜੀ। ਹਵਾਨਾ ਸੋਹਣਾ ਜੀ, ਥਣ ਕੱਲਾ ਕੱਲਾ ਨਿਖੜਵਾ, ਥੋੜਾ ਜਿਹਾ ਕੈਮਰੇ ਤੋਂ ਡਰਦੀ ਆ ਜੀ। ਲੈ ਆਈ ਵੀਰੇ, ਅੰਦਰ ਹੀ ਲੈ ਆਓ ਜੀ।
ਥੋੜਾ ਕੈਮਰੇ ਦਾ ਕਰਕੇ ਕਰਦੀ
ਠੀਕ, ਉਪਰਾ ਕਰਦੀ ਆ ਥੋੜਾ ਜਿਹਾ, ਕਿਉਂਕਿ ਬਾਈ ਦੇ ਪਸ਼ੂ ਸਾਈਡ ਤੇ ਰਹਿ ਜਾਂਦੇ ਆ, ਨਵਾਂ ਬੰਦਾ ਕੋਈ ਆਉਂਦਾ ਨਹੀਂ ਜੀ। ਥਣਾਂ ਦੀ ਬਾਈ ਦੱਸਦਾ ਕਿ ਗਾਰੰਟੀ ਹੋਊਗੀ। ਬਾਕੀ ਵੀਰੇ ਜਿਹੜੇ ਸੱਜਣ ਨੇ ਲੈਣੀ ਆ ਉਹ ਆਪਦਾ ਪਾਸ ਕਰਕੇ ਲੈ ਕੇ ਜਾਵੇ ਜੀ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਆ ਜੀ, ਦੇਖ ਸਕਦੇ ਹੋ। ਰੰਗ ਪ੍ਰਿੰਟ ਦੀ ਵੀ ਕਰਮ ਵਾਲੀ ਚੰਗੀ ਆ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਵੀਰੇ ਇਹਦੀ?
ਡਿਮਾਂਡ ਹੈਗੀ ਜੀ ਇਹਦੇ ਚਾਲੀ ਆ ਜੀ।
ਹੋ ਜੂ ਮਾਣ ਤਾਣ ਜੀ?
ਹਾਂਜੀ, ਮਾਨਤਾਨ ਕਰਦੇ ਆ ਜੀ।
ਠੀਕ ਆ। ਡਿਮਾਂਡ ਇਹਦੀ ਚਾਲੀ ਹਜ਼ਾਰ ਰੁਪਈਆ, ਵਿੱਚੋਂ ਬਾਈ ਕਹਿੰਦਾ ਮਾਣ ਤਾਣ ਆਪਾਂ ਕਰ ਦਾਂਗੇ ਜੀ। ਰੰਗ ਪ੍ਰਿੰਟ ਵੀ ਕਰਮ ਵਾਲੀ ਦਾ ਚੰਗਾ। ਬਾਕੀ ਜਿਹਨੂੰ ਨਗ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।